ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਹੋਣ ਵਾਲੀਆਂ NRI ਮਿਲਣੀਆਂ ਦੀਆਂ ਤਰੀਕਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਜਾਣਕਾਰੀ ਸਾਂਝੀ ਕੀਤੀ ਹੈ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ। ਉਹਨਾਂ ਕਿਹਾ ਹੈ ਕਿ ਪਹਿਲਾਂ 16 ਫਰਵਰੀ ਨੂੰ ਤੇ 22 ਫਰਵਰੀ ਨੂੰ ਇਹ ਮਿਲਣੀਆਂ ਹੋਣੀਆਂ ਸਨ, ਪਰ ਕਿਸਾਨ ਅੰਦੋਲਨ ਦੇ ਚੱਲਦਿਆਂ ਇਹਨਾਂ ਤਰੀਕਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਹਨਾਂ ਮਿਲਣੀਆਂ ਦੇ ਵਿੱਚ NRI ਪਰਿਵਾਰਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਹਨ ਤੇ ਨਾਲ ਹੀ ਹੱਲ ਕੀਤਾ ਜਾਂਦਾ ਹੈ। ਸੋ ਇਹਨਾਂ ਮਿਲਣੀਆਂ ਦੀਆਂ ਤਰੀਕਾਂ ਬਦਲਣ ਬਾਰੇ ਕੀ ਕਿਹਾ ਹੈ ਕੁਲਦੀਪ ਸਿੰਘ ਧਾਲੀਵਾਲ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, NRI minister Punjab. ਮੈਂ ਆਪਣੇ ਸਾਰੇ NRI ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਪੰਜਾਬ ਦੇ ਵਿੱਚ ਨੇ, ਬਾਹਰਲੇ ਦੇਸ਼ਾਂ ਵਿੱਚ ਨੇ, ਅਸੀਂ ਦੋ NRI ਦੀਆਂ ਮਿਲਣੀਆਂ ਪਹਿਲਾਂ ਆਲਰੇਡੀ ਕਰ ਚੁੱਕੇ ਹਾਂ। ਪਹਿਲੀ ਮਿਲਣੀ ਦਾ ਉਦਘਾਟਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਠਾਨਕੋਟ ਦੇ ਵਿੱਚ 3 ਫਰਵਰੀ ਨੂੰ ਕੀਤਾ ਸੀਗਾ। ਔਰ ਉਸ ਤੋਂ ਬਾਅਦ ਦੂਸਰੀ ਮਿਲਣੀ ਅਸੀਂ 9 ਤਰੀਕ ਨੂੰ ਜਿਹੜੀ ਨਵੇਂ ਸ਼ਹਿਰ ਕੀਤੀ ਸੀਗੀ। ਫਿਰ ਅਸੀਂ ਕਰਨਾ ਚਾਹੁੰਦੇ ਸੀ 16 ਤਰੀਕ ਨੂੰ ਅਸੀਂ ਸੰਗਰੂਰ ਤੇ 22 ਤਰੀਕ ਨੂੰ ਅਸੀਂ ਫਿਰੋਜ਼ਪੁਰ ਰੱਖੀ ਸੀਗੀ। ਪਰ ਅਸੀਂ ਕਿਉਂਕਿ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ ਉਹ ਕਿਸਾਨ ਮੰਗਾਂ ਦੇ ਹਿੱਤ ਵਿੱਚ ਕਿਸਾਨਾਂ ਦੇ ਸੰਘਰਸ਼ ਦੀ ਪੂਰੀ ਹਮਾਇਤ ਕਰ ਰਹੀ ਹੈ, ਕਿਸਾਨਾਂ ਦੇ ਅਸੀਂ ਨਾਲ ਹੈ ਔਰ ਜੋ ਹਾਲਾਤ ਬਣੇ ਆ ਪੰਜਾਬ 'ਚ, ਇਹਦੇ ਕਰਕੇ ਅਸੀਂ ਥੋੜੇ ਡੇਟਾਂ ਜਿਹੜੀਆਂ ਉਹ ਚੇਂਜ ਕੀਤੀਆਂ। ਜਿਹੜੀ 16 ਤਰੀਕ ਨੂੰ ਡੇਟ ਹੈ ਉਹ ਅਸੀਂ 29 ਨੂੰ ਕੀਤੀ ਹੈ ਤੇ ਜਿਹੜੀ 22 ਨੂੰ ਉਹ 27 ਨੂੰ ਕੀਤੀ ਹੈ। ਸੋ ਹੁਣ ਜਿਹੜੀਆਂ ਅਗਲੀਆਂ NRI ਮਿਲਣੀ ਹੋਣਗੀਆਂ, ਜਿਹੜੀ 27 ਤਰੀਕ ਨੂੰ, 27 ਫਰਵਰੀ ਨੂੰ ਜਿਹੜੀ NRI ਮਿਲਣੀ ਹੋਊਗੀ, ਉਹ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਵਿੱਚ ਹੋਊਗੀ। ਤੁਸੀਂ ਇੱਥੇ ਸਾਰਿਆਂ ਨੇ ਸਵੇਰੇ 11 ਵਜੇ ਪਹੁੰਚਣਾ 27 ਤਰੀਕ ਨੂੰ। ਖਾਸ ਤੌਰ ਤੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਤਰਨਤਾਰਨ, ਮੋਗਾ, ਸ਼੍ਰੀ ਮੁਕਤਸਰ ਸਾਹਿਬ ਵਾਲੇ NRI ਵੀਰਾਂ ਨੇ ਜਿਨ੍ਹਾਂ ਜਿਨ੍ਹਾਂ ਦੀਆਂ ਸ਼ਿਕਾਇਤਾਂ, ਜਿਨ੍ਹਾਂ ਜਿਨ੍ਹਾਂ ਨੇ ਕੋਈ ਕੰਪਲੇਂਟਸ ਨੇ, ਉਹ ਉੱਥੇ ਲੈ ਕੇ ਪਹੁੰਚਣ। 29 ਫਰਵਰੀ ਨੂੰ ਜਿਹੜੀ ਅਸੀਂ 16 ਫਰਵਰੀ ਨੂੰ ਸੰਗਰੂਰ ਕਰ ਰਹੇ ਸੀ, ਉਹਦੀ ਜਗ੍ਹਾ ਤੇ ਹੁਣ ਅਸੀਂ 29 ਫਰਵਰੀ ਨੂੰ ਸੰਗਰੂਰ ਉਸੇ ਜਗ੍ਹਾ ਤੇ ਜਿੱਥੇ ਪਹਿਲਾਂ ਕਰ ਰਹੇ ਸੀਗੇ, ਮਤਲਬ ਉਹ ਜਿਹੜੀ ਸਪਰਿੰਗ ਸਟੋਨ ਜਿਹੜਾ ਧੂਰੀ ਇੱਕ ਮਤਲਬ ਮੈਰਿਜ ਪੈਲੇਸ ਹੈ, ਉੱਥੇ ਅਸੀਂ ਕਰ ਰਹੇ ਹਾਂ, ਜਿਹੜਾ ਸੰਗਰੂਰ ਰੋਡ ਦੇ ਉੱਤੇ ਆ, ਪਿੰਡ ਲੱਡਾ ਆ। ਸੋ ਇਸ ਮਿਲਣੀ ਦੇ ਵਿੱਚ 29 ਤਰੀਕ ਨੂੰ ਜਿਹੜੇ ਸਾਡੇ ਭਰਾ ਸੰਗਰੂਰ, ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਬਠਿੰਡਾ, ਮਲੇਰਕੋਟਲਾ, ਲੁਧਿਆਣਾ ਅਤੇ ਮਾਨਸਾ, ਇੱਥੋਂ ਦੇ ਸਾਰੇ NRI ਵੀਰ ਜਿਹੜੇ ਆ ਉਹ 29 ਤਰੀਕ ਨੂੰ ਆ ਜਾਣ। ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਨੇ, ਉਹਨਾਂ ਦਾ ਮੌਕੇ ਤੇ ਜਿੱਦਾਂ ਅਸੀਂ ਪਹਿਲਾਂ ਹੱਲ ਕਰਦੇ ਹਾਂ, ਇਹ ਵੀ ਅਸੀਂ ਹੱਲ ਕਰਾਂਗੇ। ਸੋ ਮੇਰੀ ਸਭ ਨੂੰ ਬੇਨਤੀ ਹੈ ਕਿ ਡੇਟਾਂ ਚੇਂਜ ਹੋਣ ਕਰਕੇ ਤੁਸੀਂ ਕਿਸੇ ਗੱਲ ਤੋਂ ਨਿਰਾਸ਼ ਨਹੀਂ ਹੋਣਾ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਨੀਆ ਭਰ ਦੇ NRI ਦੇ ਮਸਲੇ ਹੱਲ ਕਰਨ ਲਈ ਵਚਨਬੱਧ ਹੈ ਔਰ ਅਸੀਂ 27 ਫਰਵਰੀ ਨੂੰ ਤੇ 29 ਫਰਵਰੀ ਨੂੰ ਤੁਹਾਨੂੰ ਮਿਲਾਂਗੇ ਫਿਰੋਜ਼ਪੁਰ ਤੇ ਸੰਗਰੂਰ ਦੇ ਵਿੱਚ। ਤੁਸੀਂ ਸਾਰਿਆਂ ਨੇ ਆਉਣਾ ਸਭ ਨੇ ਆਪਣੀਆਂ ਤਕਲੀਫਾਂ ਲੈ ਕੇ ਆਉਣੀਆਂ, ਸਭ ਨੇ ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਆਉਣੇ ਆ। ਮੌਕੇ ਤੇ ਤੁਹਾਡੇ ਮਸਲੇ ਜਿਹੜੇ ਆ ਹੱਲ ਕਰਾਂਗਾ। ਮੈਂ ਖੁਦ ਉਸ NRI ਮਿਲਣੀ ਦੇ ਸ਼ਾਮਲ ਹੋਊਂਗਾ। ਸਾਰੇ ਡੀਸੀ, ਐਸਐਸਪੀ ਸਾਰੇ ਉੱਥੇ ਹਾਜ਼ਰ ਹੋਣਗੇ। ਬਸ ਮੈਂ ਜਿਹੜੀਆਂ ਡੇਟਾਂ ਚੇਂਜ ਕੀਤੀਆਂ, ਇਹਨਾਂ ਡੇਟਾਂ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਸੀਗਾ। ਇਹ ਤੁਸੀਂ ਸਾਰਿਆਂ ਨੇ ਨੋਟ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।